ਸਤਿ ਸ਼੍ਰੀ ਅਕਾਲ ਸਾਰੇ ਹੀ ਕਿਸਾਨ ਭਰਾਵਾਂ ਨੂੰ। ਤਾਂ ਬਾਈ ਜੀ ਤੁਹਾਡਾ ਸਵਾਗਤ ਆ ਫਿਰ ਤੋਂ ਆਪਣੇ ਚੈਨਲ Numberdar Dairy Farm ਤੇ। ਤਾਂ ਉਮੀਦ ਕਰਦਾ ਵੀ ਜਿਹੜੇ ਵੀ ਕਿਸਾਨ ਭਰਾ ਵੀਡੀਓ ਨੂੰ ਦੇਖ ਰਹੇ ਆ ਜਾਂ ਵੀ Nambardar Dairy Farm ਨਾਲ ਜੁੜੇ ਹੋਏ ਹੈਗੇ, ਠੀਕ ਆ ਬਾਈ ਜੀ, ਰੱਬ ਕਰੇ ਸਾਰੇ ਠੀਕ ਠਾਕ ਹੋਣਗੇ। ਤੇ ਵੀ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕਰਨ ਲਈ ਪਹੁੰਚੇ ਆ ਆਪਣੇ ਪਿੰਡ ਫੂਲ, ਜਿੱਥੇ ਬਾਈ ਕੋਲੇ ਇੱਕ ਮੱਝ, ਸੱਜਰ ਸੂਈ ਮੱਝ ਵਿਕਾਊ ਹੈਗੀ। ਠੀਕ ਆ, ਤੁਹਾਨੂੰ ਮੱਝ ਦੀ ਜਾਣਕਾਰੀ ਆਪਾਂ ਇਸੇ ਵੀਡੀਓ ਦੇ ਵਿੱਚ ਬਾਈ ਕੋਲ ਦਵਾਵਾਂਗੇ ਤੇ ਮੁੱਲ ਵਾੜੀ ਐਂ ਤੇ ਸਾਂਝਾ ਵੀ ਕਰਾਂਗੇ। ਪਰ ਤੁਹਾਨੂੰ ਇੱਕ ਪਹਿਲਾਂ ਬੇਨਤੀ ਕੀਤੀ ਜਾਂਦੀ ਹੈਗੀ ਕਿ ਸਾਡੇ ਚੈਨਲ Numberdar Dairy Farm ਨੂੰ ਸਬਸਕ੍ਰਾਈਬ ਤੇ ਫੋਲੋ ਜਰੂਰ ਕਰਨਾ ਤੇ ਬੈਲ ਘੰਟੀ ਵਾਲਾ ਬਟਨ ਜਰੂਰ ਦਬਾਉਣਾ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਬਾਕੀ ਇਸ ਤਰ੍ਹਾਂ ਦੀ ਹੋਰ ਵੀਡੀਓ ਬਣਾਉਣ ਲਈ ਸਾਡਾ ਨੰਬਰ ਹੈ 9417950102, ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਸਾਡੇ ਨਾਲ ਸੰਪਰਕ ਕਰ ਸਕਦਾ ਗਾ। ਤੇ ਹੁਣ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਤੇ ਲੈਂਦੇ ਹਾਂ ਮੱਝ ਦੀ ਜਾਣਕਾਰੀ। ਆਜੋ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਜੀ?
ਸੇਵਕ ਭੰਨਤ ਜੀ।
ਸੇਵਕ ਭੰਨਤ ਜੀ। ਹੋਰ ਘਰ ਬਾਰ ਸੈੱਟ ਹੈ ਜੀ?
ਹਾਂਜੀ, ਸਾਰੇ ਠੀਕ ਠਾਕ।
ਬਾਬਾ ਨਾਨਕ ਭਲੀ ਕਰੇ। ਤੇ ਘਰ ਕਿੱਥੇ ਰਹਿ ਗਿਆ ਆਪਣਾ ਜੀ?
ਪਿੰਡ ਫੂਲ ਜੀ।
ਘਰ ਕਿੱਥੇ ਰਹਿ ਗਿਆ?
ਡਾਕਖਾਨੇ ਕੋਲੇ ਜੀ।
ਡਾਕਖਾਨੇ ਕੋਲ ਘਰ ਰਹਿ ਗਿਆ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਕਿੰਨਵੇਂ ਸੂਏ ਮੱਝ ਹੈ ਜੀ?
ਚੌਥੇ ਸੂਏ ਮੱਝ ਆ ਜੀ।
ਚੌਥੇ ਸੂਏ ਮੱਝ ਆ।
ਹਾਂਜੀ।
ਚੌਥੇ ਸੂਈ ਵੀ ਆ?
ਹਾਂਜੀ, ਆ 10-12 ਦਿਨ ਹੋ ਗਏ ਜੀ ਸੂਈ ਨੂੰ, ਕੱਟਾ
10-12 ਦਿਨ ਹੋ ਗਏ, ਠੀਕ ਆ। ਮਗਰ ਬਈ ਕੱਟਾ ਤੁਸੀਂ ਦੇਖ ਸਕਦੇ ਹੋਗੇ।
ਹਾਂ।
ਤੇ ਸਿੰਗ ਥੋੜੇ ਕਰਮ ਵਾਲੇ ਖੁੱਲਿਆ, ਪਰ ਉਹ ਗੋਲ ਕੁੰਡਾ ਮੋੜਿਆ ਵਾਗਾ। ਤੇ ਕਿੰਨੇ ਕਿਲੋ ਦੁੱਧ ਆ ਇਸ ਟਾਈਮ?
ਇਹ ਸਣੇ ਬੱਚੇ 10 ਕਿਲੋ ਦੁੱਧ ਆ ਜੀ।
ਸਣੇ ਬੱਚੇ 10 ਕਿਲੋ ਦੁੱਧ ਹੈਗਾ।
ਹਾਂ, ਅਸੀਂ ਤਾਂ ਆਪਦੀ ਘਰ ਦੀ ਮੈਂਸ ਆ, ਕੋਈ ਸਾਡਾ ਵਪਾਰ ਦਾ ਕੰਮ ਨਹੀਂ।
ਤੇ ਨਾਰਮਲੀ ਸੇਵਾ।
ਹਾਂ, ਨਾਰਮਲੀ ਸੇਵਾ।
ਬਾਕੀ ਕੱਦ ਕਾਠ ਦੇਖ ਸਕਦੇ ਦਰਮਿਆਨੀ।
ਆਹ ਤੁਹਾਨੂੰ ਪਤਾ ਹੀ ਹੈ ਵੀ ਜੀ ਇੰਨੇ ਪਸ਼ੂਆਂ ਨੂੰ ਕਿੰਨਾ ਕੁ ਬਣਦਾ।
ਸੰਨੀ ਦੇ ਪਾਲਦੇ ਆ ਇੰਨੇ ਬਾਈ, ਬਾਈ ਕੋਲ ਪਸ਼ੂ ਵੀ ਥੋੜੇ ਜ਼ਿਆਦਾ ਬਾਈ, ਦੁੱਧ ਦਾ ਕੰਮ ਆ ਨਾ ਬਾਕੀ ਬਾਈ ਦਾ, ਜ਼ਿਆਦਾ ਪਸ਼ੂ ਹੁਣ ਕੀ ਹੈਗੇ ਆ ਬਾਈ ਕੋਲੇ। ਤੇ ਤੋਰ ਕੇ ਦਿਖਾ ਜੀ।
ਲਓ ਜੀ।
10 ਦਿਨ, 10-12 ਦਿਨ ਹੋਏ ਸੂਈ ਨੂੰ?
10-12 ਦਿਨ ਹੋ ਗਏ ਜੀ ਸੂਈ ਨੂੰ।
ਠੀਕ ਹੈ ਬਾਈ ਜੀ, ਬਾਕੀ 10-12 ਦਿਨ ਜੋ, ਬਾਕੀ ਜਿਹੜੇ ਕਿਸੇ ਵੀਰ ਨੇ ਖਰੀਦਣੀ ਹੋਈ, ਵੀਰ ਤਸੱਲੀ ਆਪਦੀ ਆਪ ਆ ਕੇ ਕਰ ਸਕਦਾ ਹੈਗਾ। ਤੇ ਬਾਈ 10 ਕਿਲੋ ਦੇ ਕੰਡੇ ਵਾਲਾ ਚਵਾਵਾਂਗੇ ਆਪਾਂ?
ਹਾਂ ਜੀ ਹਾਂ, ਕੰਡੇ ਨਾਲ ਨਹੀਂ, ਕੱਟੇ ਦੇ ਨਾਲ।
ਕੱਟੇ ਦੇ ਨਾਲ, ਠੀਕ।
ਹਾਂ।
ਠੀਕ ਹੈ ਜੀ। ਬਾਕੀ ਇੱਥੇ ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ, ਕਰਮ ਵਾਲੇ ਚਾਰ ਥਣ ਨੇ, ਕੱਲਾ ਕੱਲਾ ਥਣ ਆ, ਨਿਖੜਵਾਂ ਥਣ ਪਿਆ ਹੈਗਾ। ਠੀਕ ਆ ਬਾਈ ਜੀ। ਇਹ ਥਣ ਅਡਰ ਲੇਵਾ ਬਹੁਤ ਚੰਗਾ ਕਰਮ ਵਾਲੀ ਥੱਲੇ। ਤੇ ਪਿੱਠ ਪੁੜਾ ਬਾਕੀ ਤੁਸੀਂ ਦੇਖ ਸਕਦੇ ਹੋਗੇ, ਦਰਮਿਆਨੀ ਜਿਹੀ ਕੱਦ ਕਾਠ ਦੀ ਆ ਗਈ ਚੁੱਕੀ ਹੈਗੀ। ਠੀਕ ਆ, ਉਹ ਵਜਨਦਾਰ ਆ ਚੁੱਕੀ ਹੈ ਜੀ ਪੂਰੀ। ਇੱਥੋਂ ਤੁਸੀਂ ਲੇਵੇ ਲੂਵੇ ਦੀ ਕੁਆਲਿਟੀ ਚੈੱਕ ਕਰ, ਚਾਰ ਥਣ ਨੇ, ਕੱਲਾ ਕੱਲਾ ਨਿਖੜਵਾਂ ਥਣ ਪਿਆ ਹੈਗਾ। ਠੀਕ ਆ ਬਾਈ। ਤੇ ਮੁੱਲ ਵਾੜੀ ਕੀ ਕਰਦੇ ਆ?
ਮੁੱਲ ਵਾੜੀ ਜੀ ਮੌਕੇ ਤੇ ਉਦੋਂ ਫੋਨ ਤੇ ਕਰਦਾ।
ਫੋਨ ਤੇ ਕਰਦੇ। ਜਾਇਜ਼ ਹੋਊਗੀ?
ਹਾਂਜੀ।
ਮੁੱਲ ਵਾੜੀ ਜਾਇਜ਼ ਹੋਊਗੀ?
ਹਾਂ ਜੀ, ਜਾਇਜ਼ ਜੀ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
94631।
94631।
60756 ਜੀ।
60756।
ਹਾਂਜੀ।
94 631 60756।
631। 60756।
ਬਾਕੀ ਮੋਬਾਈਲ ਨੰਬਰ ਆਪਾਂ ਸਕਰੀਨ ਤੇ ਵੀ ਚਲਾਵਾਂਗੇ।
ਹਾਂਜੀ।
ਹੁਣ ਇੱਕ ਵਾਰ ਦੁਬਾਰਾ ਤੋਂ ਮੱਝ ਤੇ ਆਪਾਂ ਨਿਗਾਹ ਮਰਾ ਦਿੰਦੇ ਹਾਂ, ਠੀਕ ਆ ਬਾਈ, ਲੇਵਾ ਲੂਵਾ ਦਿਖਾ ਦਿੰਦੇ ਆਂਗੇ ਆਪਾਂ ਇੱਕ ਵਾਰ ਫਿਰ ਤੋਂ। ਚਾਰ ਥਣ ਨੇ, ਕੱਲਾ ਨਿਖੜਵਾ ਨਿਖੜਵਾ ਥਣ ਪਿਆ ਹੈਗਾ, 10 ਕਿਲੋ ਦੁੱਧ ਆ।
ਠੀਕ ਆ, ਕੱਟੇ ਦੇ ਸਣੇ, ਠੀਕ ਆ ਬਾਈ ਜੀ।
ਹਾਂਜੀ।
ਬਾਕੀ ਸਿੰਗ ਸੁੰਗ ਤੁਸੀਂ ਦੇਖ ਸਕਦੇ ਹੋਗੇ, ਕੁੰਡਾ ਸਿੰਗ ਕਰਮਾਂ ਨੂੰ ਮੋੜਾ, ਪਰ ਥੋੜਾ ਤਾਂ ਖੁੱਲਾ ਮੋੜਾ। ਇੱਥੋਂ ਦੀ ਲੇਵੇ ਦੀ ਕੁਆਲਿਟੀ ਵੀ ਚੈੱਕ ਕਰ ਸਕਦੇ ਹੋਗੇ। ਤਾਂ ਜਿਹੜੇ ਕਿਸੇ ਵੀ ਨੂੰ ਲੋੜ ਹੋਈ ਮੱਝ ਖਰੀਦਣ ਲਈ, ਮੁੱਲ ਵਾੜੀ ਪਤਾ ਕਰਨ ਲਈ, ਬਾਈ ਦਾ ਮੋਬਾਈਲ ਨੰਬਰ ਚੱਲਦਾ ਸਕਰੀਨ ਤੇ, ਬਾਈ ਨਾਲ ਕਰ ਸਕਦਾ ਸੰਪਰਕ, ਠੀਕ ਆ। ਤਸੱਲੀ ਬਾਕੀ ਬਈ ਜਿਹੜੇ ਕਿਸੇ ਵੀ ਨੇ ਖਰੀਦਣੀ ਹੋਈ ਆਪਦੀ ਆਪ ਆਏ ਕਰਦਾ। ਬਾਕੀ ਉਹ ਜੈਡ ਬਲੈਕ ਆ ਗਈ ਹਨਾ ਬਾਈ?
ਹਾਂਜੀ।
ਹਾਂ, ਜੈਡ ਬਲੈਕ ਆ। ਬਾਕੀ ਵੀ ਮਗਰ ਆਹ ਕੱਟਾ ਗਾ, ਤੁਸੀਂ ਦੇਖ ਸਕਦੇ ਹੋਗੇ।
ਮੋਹਰਾ ਨਸਲ ਚ ਆ ਜੀ, ਜਮਾ ਕਾਲੀ ਪੂਛ ਹੈ, ਜਮਾ ਕੋਈ ਉਹ ਨਹੀਂ ਹੈਗੀ।
ਠੀਕ ਆ ਬਾਈ ਜੀ, ਬਾਕੀ ਦੀ ਦੇਖ ਸਕਦੇ ਹੋਗੇ।
ਹਾਂ।
ਤਾਂ ਧੰਨਵਾਦ ਸਾਰੇ ਵੀਰਾਂ, ਚੈਨਲ ਨਾਲ ਜੁੜੇ ਰਹੋ, ਪਿਆਰ ਸਤਿਕਾਰ ਦਿੰਦੇ ਰਹੋ, ਧੰਨਵਾਦ।